ਸਤਿ ਸ਼੍ਰੀ ਅਕਾਲ ਦੋਸਤੋ, Talk Punjabi ਤੇ ਆਪ ਜੀ ਦਾ ਸਵਾਗਤ ਹੈ। ਸੋ ਅੱਜ ਚੌਵੀ ਫਰਵਰੀ ਦੋ ਹਜ਼ਾਰ ਪੱਚੀ। ਦੋਸਤੋ, ਅੱਜ ਚੌਵੀ ਫਰਵਰੀ ਦਾ ਜੋ ਇਤਿਹਾਸ ਹੈ ਸਿੱਖ ਧਰਮ ਦੇ ਵਿੱਚ, ਪੰਜਾਬ ਦੇ ਵਿੱਚ, ਉਹ ਆਪਾਂ ਦੱਸਾਂਗੇ ਤੁਹਾਨੂੰ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸੁਣਨਾ ਔਰ ਜਿਨ੍ਹਾਂ ਵੀਰਾਂ ਨੇ ਚੈਨਲ ਹਾਲ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਚੌਵੀ ਫਰਵਰੀ ਅੱਜ ਦਾ ਜਿਹੜਾ ਇਤਿਹਾਸ ਹੈ, ਇਹ ਦੋਸਤੀ ਪਾਲਣ ਦਾ ਇਤਿਹਾਸ ਹੈ, ਬਚਨ ਦੇ ਕੇ ਦਿਲੋਂ ਜਾਨ ਨਾਲ ਨਿਭਾਉਣ ਦਾ ਉਲੇਖ ਹੈ। ਘਟਨਾ ਜਾਟਾਂ ਦੀ ਰਿਆਸਤ ਭਰਤਪੁਰ ਨਾਲ ਸੰਬੰਧ ਰੱਖਦੀ ਹੈ। ਰਾਜਾ ਸੂਰਜਮੱਲ ਸਤਾਰਾਂ ਸੌ ਤਰੇਹਠ ਦੇ ਵਿੱਚ ਨਜੀਬ ਉਲ ਦੌਲਾ ਰੋਹੇਲਾ ਦੇ ਨਾਲ ਲੜਦਾ ਹੋਇਆ ਦਿੱਲੀ ਦੇ ਵਿੱਚ ਮਾਰਿਆ ਗਿਆ ਸੀ। ਸੂਰਜਮੱਲ ਦਾ ਪੁੱਤਰ ਜਵਾਹਰ singh ਗੱਦੀ ਉੱਤੇ ਬੈਠਾ, ਪਰ ਉਹ ਵੀ ਜੂਨ ਸਤਾਰਾਂ ਸੌ ਅਠਾਹਠ ਵਿੱਚ ਕਤਲ ਕਰ ਦਿੱਤਾ ਗਿਆ। ਅਗਲੇ ਸਾਲ ਉਹਦਾ ਭਰਾ ਰਤਨ singh ਵੀ ਖਤਮ ਕਰ ਦਿੱਤਾ ਗਿਆ। ਪਿੱਛੋਂ ਉਹਨਾਂ ਦੇ ਮਤੇਰ ਭਰਾਵਾਂ ਨਾਵਲ singh, ਰਣਜੀਤ singh ਵਿੱਚ ਸਿਵਲ ਵਾਰ ਸ਼ੁਰੂ ਹੋ ਗਈ। ਨਾਵਲ singh ਨੇ ਰੋਹੇਲਿਆਂ ਅਤੇ ਮਰਹੱਟਿਆਂ ਨੂੰ ਇਮਦਾਦ ਕਰਨ ਵਾਸਤੇ ਬੁਲਾਇਆ। ਰਣਜੀਤ singh ਨੇ ਸਿੱਖਾਂ ਤੋਂ ਮਦਦ ਮੰਗੀ। ਸਿੱਖਾਂ ਨੇ ਸਹਾਇਤਾ ਦੇਣੀ ਮੰਨ ਲਈ। ਦਿੱਤੇ ਹੋਏ ਬਚਨ ਨੂੰ ਸਿਦਕ ਦਿਲੀ ਦੇ ਨਾਲ ਨਿਭਾਇਆ ਗਿਆ। ਅੱਜ ਦੇ ਦਿਨ ਚੌਵੀ ਫਰਵਰੀ ਸਤਾਰਾਂ ਸੌ ਸੱਤਰ ਈਸਵੀ ਨੂੰ ਦੋਹਾਂ ਭਰਾਵਾਂ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ। ਸਿੱਖ ਜਾਨਾਂ ਤੋੜ ਕੇ ਲੜੇ, ਮਰਹੱਟਾ ਘੋੜਸਵਾਰ ਸੈਨਾ ਬੁਰੀ ਤਰ੍ਹਾਂ ਹਾਰੀ। ਸਿੱਖ ਬੜੀ ਮਰਦਾਨਗੀ ਨਾਲ ਲੜੇ, ਪਰ ਅੰਤ ਵਿੱਚ ਨਾਵਲ singh ਦਾ ਹੱਥ ਉੱਤੇ ਰਿਹਾ। ਇੱਕ ਇਹ ਇਤਿਹਾਸ ਹੈ ਦੋਸਤੋ ਚੌਵੀ ਫਰਵਰੀ ਦਾ। ਹੁਣ ਦੂਜਾ ਇਤਿਹਾਸ ਕੀ ਹੈ? ਨੌਜਵਾਨ ਭਾਰਤ ਸਭਾ ਨਾਲ ਇਹ ਸੰਬੰਧ ਰੱਖਦਾ। ਨੌਜਵਾਨ ਭਾਰਤ ਸਭਾ ਗਿਆਰਾਂ ਤੇਰਾਂ ਅਪ੍ਰੈਲ ਉੱਨੀ ਸੌ ਅਠਾਈ ਨੂੰ ਜਲਿਆਂਵਾਲਾ ਬਾਗ ਅੰਮ੍ਰਿਤਸਰ 'ਚ ਹੋਏ ਇਕੱਠ ਵਿੱਚ ਖੜ੍ਹੀ ਕੀਤੀ ਗਈ ਸੀ, ਜਿਸ ਦਾ ਮਕਸਦ ਅੰਗਰੇਜ਼ਾਂ ਨੂੰ ਭਾਰਤ ਵਿੱਚੋਂ ਕੱਢਣ ਵਾਸਤੇ ਨੌਜਵਾਨ ਵਿੰਗ ਦੀ ਸਥਾਪਨਾ ਕਰਨਾ ਸੀ। ਸਭਾ ਦੇ ਅਧਿਕਾਰ ਜਿਹੜੇ ਮੈਂਬਰ ਸੀਗੇ ਸਿੱਖ ਨੌਜਵਾਨ ਹੀ ਸੀਗੇ, ਜਿਵੇਂ ਕਿ ਸਰਦਾਰ ਸੋਹਣ singh ਜੋਸ਼, ਸਰਦਾਰ ਭਗਤ singh ਕੈਨੇਡੀਅਨ, ਸਰਦਾਰ ਭਗਤ singh. ਸਭਾ ਦੀ ਦੂਜੀ ਕਾਨਫਰੰਸ ਬਾਈ ਅਤੇ ਚੌਵੀ ਫਰਵਰੀ ਉੱਨੀ ਸੌ ਉਣੱਤੀ ਨੂੰ ਲਾਹੌਰ ਵਿੱਚ ਸਰਦਾਰ ਸੋਹਣ singh ਜੋਸ਼ ਦੀ ਪ੍ਰਧਾਨਗੀ ਹੇਠ ਹੋਈ। ਸਭਾ ਨੇ ਸਤਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ ਜੇ ਪੀ ਸਾਂਡਰਸ ਦੇ ਕਤਲ ਮਗਰੋਂ ਬਿਨਾਂ ਭਿੰਨ ਭੇਦ ਨੌਜਵਾਨਾਂ ਦੀਆਂ ਗ੍ਰਿਫਤਾਰੀਆਂ ਨੂੰ ਲੈ ਕੇ ਸਰਕਾਰ ਦੀ ਬੜੀ ਸਖਤ ਨਿਖੇਧੀ ਕੀਤੀ। ਆਰਮ ਐਕਟ ਨੂੰ ਰੱਦ ਕਰਨ ਦੀ ਮੰਗ ਦੇ ਨਾਲ-ਨਾਲ ਗਦਰੀ ਇਨਕਲਾਬੀਆਂ ਦੇ ਕਿਰਦਾਰ ਦੀ ਪ੍ਰਸ਼ੰਸਾ ਕੀਤੀ। ਮਹਾਨ ਗਦਰੀ ਇਨਕਲਾਬੀ ਸਰਦਾਰ ਕਰਤਾਰ singh ਸਰਾਭਾ, ਇਹਨਾਂ ਨੇ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਫਾਂਸੀ ਦਾ ਰੱਸਾ ਚੁੰਮਿਆ ਸੀ। ਕਾਨਫਰੰਸ ਦੇ ਅੰਤ ਵਿੱਚ ਅੱਜ ਦੇ ਦਿਨ ਚੌਵੀ ਫਰਵਰੀ ਸੰਨ ਉੱਨੀ ਸੌ ਉਣੱਤੀ ਨੂੰ ਸਰਦਾਰ ਕਰਤਾਰ singh ਸਰਾਭਾ ਦੀ ਫੋਟੋ ਤੋਂ ਪਰਦਾ ਹਟਾਇਆ ਗਿਆ। ਦੇਸ਼ ਪ੍ਰਤੀ ਉਹਨਾਂ ਦੀ ਕੁਰਬਾਨੀ ਦੀ ਪ੍ਰਸ਼ੰਸਾ ਕੀਤੀ ਗਈ ਔਰ ਇਹ ਸਰਕਾਰ ਦੇ ਮੂੰਹ ਉੱਤੇ ਥੱਪੜ ਮਾਰਨ ਦੇ ਤੁੱਲ ਸੀ।
ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਔਰ ਚੌਵੀ ਫਰਵਰੀ ਦਾ ਇਤਿਹਾਸ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ। ਸੋ ਦਿਓ ਆਗਿਆ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।